ਰੀਸੈਂਟਲੀ 17 ਨੂੰ ਜਿਹੜੇ ਕੰਪਲੇਨਰ ਨੇ ਚਰਨਜੀਤ ਸਿੰਘ ਉਹਨਾਂ ਨੇ ਉਹਨਾਂ ਨਾਲ ਇੱਕ ਇਨਸੀਡੈਂਟ ਵਾਪਰਿਆ ਸੀ ਜਿਹਦੇ ਵਿੱਚ ਕੀ ਉਹ ਨੰਗਲੀ ਪਿੰਡ ਦੇ ਵਿੱਚ ਆਪਣੇ ਦੋਸਤ ਦੀ ਦੁਕਾਨ ਦੇ ਵਿੱਚ ਨੇੜੇ ਕੰਮ ਆਪਣੇ ਘਰ ਦੇ ਕੋਲ ਆਪਣੇ ਫਰੈਂਡ ਦੀ ਸ਼ਾਪ ਤੇ ਗਏ ਤੇ ਉਹਨਾਂ ਦੀ ਕਾਰ پارک ਸੀਗੀ ਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੀ ਕਾਰ ਸੀ ਉਹਨਾਂ ਦੀ ਪ੍ਰੈਜ਼ੈਂਟ ਨਹੀਂ ਸੀ ਤੇ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਸੀ ਤੇ ਇੱਕ ਤਰ੍ਹਾਂ ਦਾ ਇੱਕ ਬਲਾਈਂਡ ਸਾਨੂੰ ਕੇਸ ਮਿਲਿਆ ਸੀਗਾ ਜਿਹਦੇ ਵਿੱਚ ਕੀ ਤਾਂ ਇੱਕ ਸக்ஸੈਸ ਮਿਲੀਏ ਜਿੱਦਿਅ ਅਸੀਂ ਐਫਆਈਆਰ ਤੁਰੰਤ ਰਜਿਸਟਰ ਕੀਤੀ ਸੋ ਇਕਲੀ ਐਕਟ ਕਰਦੇ ਹੋਏ ਪੁਲਿਸ ਟੀਮਸ ਨੇ ਇਹਦੇ ਤੇ ਐਕਟ ਕੀਤਾ ਐਸਐਚਓ ਸਾਹਿਬ ਨੇ ਆਪਣੀ ਪੂਰੀ ਟੀਮ ਲਗਾ ਕੇ ਖੁਦ ਐਫਰਟ ਲੈਂਦੇ ਹੋਏ ਇਸ ਕੇਸ ਨੂੰ 24 ਆਵਰਸ ਦੇ ਵਿੱਚ ਆਈ वुਡ ਲਾਈਕ ਟੂ ਟੈਲ ਯੂ ਕਿ ਸੀਪੀ ਸਾਹਿਬ ਦੀ ਗਾਈਡੈਂਸ ਦੇ ਅੰਡਰ ਇਹਨਾਂ ਨੇ ਨਾਲ ਦੀ ਨਾਲ ਉਹਨਾਂ ਨੂੰ 24 ਆਵਰਸ ਦੇ ਵਿੱਚ ਅਰੈਸਟ ਕੀਤਾ ਤੇ ਇਸ ਨੂੰ ਲੌਜੀਕਲ ਕੰਕਲੂਜਨ ਤੱਕ ਲੈ ਕੇ ਗਏ ਜਿਹੜਾ ਕਿ ਬੰਦਾ ਹੈ ਅਕਿਊਜ਼ਡ ਹੈਗਾ ਇਸ ਕੇਸ ਦੇ ਵਿੱਚ ਉਹ ਗੁਰਪ੍ਰੀਤ ਸਿੰਘ son of ਗੁਬੀਰ ਸਿੰਘ ਵਿਲੇਜ ਹੇਰ ਪਿੰਡ ਦਾ ਹੋਣਾ ਪਾਇਆ ਗਿਆ ਜਿੱਦੋਂ ਤੱਕ ਕਿ ਅਸੀਂ ਇਨੋਵਾ ਕਾਰ ਹੈ ਗ੍ਰੇਕਰਰ ਦੀ ਉਹ ਵੀ ਰਿਕਵਰ ਕਰ ਲਈ ਹੈਗੀ ਐ ਤੇ ਬੰਦੇ ਨੂੰ ਵੀ ਅਸੀਂ ਅਕਿਊਜ਼ ਨੂੰ ਲਿਆ ਕੇ ਇੱਥੇ ਅਰੈਸਟ ਦੇਤੇ ਫੈਕਟ ਕੀਤੀ ਹੈ ਤੇ ਆਈ ਊਡ ਲਾਈਕ ਟੂ ਟੈਲ ਯੂ ਕਿ ਅਸੀਂ ਪੂਰੀ ਡੈਡੀਕੇਸ਼ਨ ਦੇ ਨਾਲ ਇਸ ਨੂੰ ਜਲਦੀ ਤੋਂ ਜਲਦੀ ਸੌਲਵ ਕਰਦੇ ਹੋ ਵਿਦਨ 24 ਆਵਰਸ ਦੇ ਵਿੱਚ ਅਸੀਂ ਰਿਲੀਜ਼ ਕਰ ਲਈ ਤੇ ਬਹੁਤ ਹੀ ਵਧੀਆ ਐਫਰਟ ਰਿਹਾ ਐਸ ਐਚਓ ਸਾਹਿਬ ਦਾ ਤੇ ਇਹਨਾਂ ਦੀ ਟੀਮ ਦਾ पोलिस स्टेशन सदर